ਵਾਹਿਗੁਰੂ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਬਹੁਤ ਵੱਡਾ ਉਪਰਾਲਾ ਇਸ ਨਗਰ ਦੇ ਵਿੱਚ ਹੋ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਹਾਂ ਸਰਦਾਰ ਕੁਲਵੰਤ ਸਿੰਘ ਜੀ, ਜੋ ਕਿ ਮੁੱਖ ਸੇਵਾਦਾਰ ਨੇ ਗੁਰੂ ਕੀ ਰਸੋਈ ਦੇ, ਕਿਉਂਕਿ ਇਹੋ ਜਿਹੇ ਉਪਰਾਲੇ ਹੋਣੇ ਬਹੁਤ ਜ਼ਰੂਰੀ ਹੈ। ਇਹ ਹਰ ਕੋਈ ਮੋਹਰ ਖਿੱਚ ਨਹੀਂ ਸਕਦਾ ਹੈ ਇਹਨਾਂ ਕੰਮਾਂ ਲਈ। ਇੱਕ ਪ੍ਰੇਰਣਾ ਬਣਦੀ ਹੈ ਬੱਚਿਆਂ ਨੂੰ ਅੱਗੇ ਤੋਂ ਹੋਰ ਗੁਰਮਤਿ ਨਾਲ ਜੁੜਨ ਜੁੜਨ ਦੀ ਪ੍ਰੇਰਣਾ ਜੋ ਹੈ ਉਹ ਬੱਚਿਆਂ ਨੂੰ ਮਿਲਦੀ ਹੈ। ਇਹ ਜੋ ਇਨਾਮ ਮਿਲਦੇ ਨੇ, ਬੱਚੇ ਹੋਰ ਉਤਸ਼ਾਹਤ ਹੋ ਕੇ ਅੱਗੇ ਤੋਂ ਜ਼ਿਆਦਾ ਮਿਹਨਤ ਕਰਕੇ ਪਹੁੰਚਦੇ ਨੇ। ਸੋ ਨਾਲ ਦੀ ਨਾਲ ਗੁਰੂ ਕੀ ਰਸੋਈ, ਇੱਥੇ ਬੇਸਹਾਰਿਆਂ ਨੂੰ ਸਹਾਰਾ ਦਿੱਤਾ ਜਾਂਦਾ ਤੇ ਟਿਫਨਾਂ ਰਾਹੀਂ ਨਗਰ ਨਗਰ ਦੇ ਵਿੱਚ ਸੇਵਾ ਪਹੁੰਚਾਈ ਜਾਂਦੀ ਹੈ ਲੰਗਰ ਦੀ, ਜਿਨ੍ਹਾਂ ਦੀ ਬਦੌਲਤ ਕੋਈ ਵੀ ਭੁੱਖਾ ਨਹੀਂ ਸੌਂਦਾ। ਕਈਆਂ ਨੂੰ ਦੁਰਕਾਰ ਦਿੱਤਾ ਜਾਂਦਾ ਘਰੋਂ, ਸੋ ਉਹਨਾਂ ਨੂੰ ਵੀ ਆਪਣੀ ਬੁੱਕਲ ਦੇ ਵਿੱਚ ਸਾਂਭਦੀ ਹੈ ਗੁਰੂ ਕੀ ਰਸੋਈ। ਸੋ ਕੁਝ ਲਾਈਨਾਂ ਲਿਖੀਆਂ ਸਨ ਮੈਂ ਕੁਝ ਸਾਲ ਪਹਿਲਾਂ, ਸੋ ਮੈਂ ਤੁਹਾਡੇ ਸਾਰਿਆਂ ਦੇ ਸਨਮੁਖ ਕਰਨ ਜਾ ਰਿਹਾ ਜੀ। ਜਿਹਨੂੰ ਝੱਲਦਾ ਨਾ ਕੋਈ ਉਹਨੂੰ ਇੱਥੇ ਮਿਲੇ ਢੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ। ਜਿਹਨੂੰ ਝੱਲਦਾ ਨਾ ਕੋਈ ਉਹਨੂੰ ਇੱਥੇ ਮਿਲੇ ਢੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ। ਕੌਣ ਕਿਹੜੇ ਪਿੰਡੋਂ ਆਇਆ ਇੱਥੇ ਫਰਕ ਨਾ ਕੋਈ, ਨਾ ਕੋਈ ਉੱਚਾ ਨੀਵਾਂ ਦੇਖੇ, ਜਾਤ ਪਾਤ ਨਹੀਂ ਉਹ ਕੋਈ। ਉਹਨੂੰ ਆਪਣਾ ਬਣਾਉਂਦੀ ਆਵੇ ਦੁਖੀ ਸੁਖੀ ਕੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ। ਜਿਹੜੇ ਕਿਸਮਤ ਮਾਰੇ ਦਿੱਤੇ ਦਰੋਂ ਦੁਰਕਾਰ, ਮਿਲੇ ਸਭਨਾਂ ਨੂੰ ਰੋਟੀ ਨਾਲੇ ਇੱਜ਼ਤ ਪਿਆਰ। ਹੁਣ ਖੁਸ਼ੀਆਂ 'ਚ ਵਸੇ ਜਿਹੜਾ ਜਾਂਦਾ ਸੀਗਾ ਰੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ, ਬਣੇ।
ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ। ਇਹਦਾ ਜਿਹੋ ਜਿਹਾ ਨਾਮ, ਉਹੋ ਜਿਹਾ ਕੰਮਕਾਰ, ਮਿਲੇ ਉਹਨਾਂ ਨੂੰ ਵੀ ਰੋਟੀ, ਘਰੇ ਬੈਠੇ ਜੋ ਲਾਚਾਰ। ਇਹਦਾ ਜਿਹੋ ਜਿਹਾ ਨਾਮ, ਉਹੋ ਜਿਹਾ ਕੰਮਕਾਰ, ਮਿਲੇ ਉਹਨਾਂ ਨੂੰ ਵੀ ਰੋਟੀ, ਘਰੇ ਬੈਠੇ ਜੋ ਲਾਚਾਰ। ਇਹਨਾਂ ਟਿਫਨਾਂ ਦੀ ਸੇਵਾ ਨਾਲ ਭੁੱਖਾ ਸੌਂਦਾ ਨਹੀਂ ਓ ਕੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ। ਜਿਹਨੂੰ ਝੱਲਦਾ ਨਾ ਕੋਈ, ਉਹਨੂੰ ਇੱਥੇ ਮਿਲੇ ਢੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ, ਬਣੇ ਸਭ ਦਾ ਸਹਾਰਾ ਇਹ ਗੁਰੂ ਕੀ ਰਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।